ਕੀ ਹਾਲ ਚਾਲ ਮਿੱਤਰੋ? ਸਵਾਗਤ ਹੈ ਤੁਹਾਡਾ ਆਪਣੇ YouTube channel Love car world ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਲੈ ਕੇ ਪਹੁੰਚ ਚੁੱਕੇ ਹਾਂ। ਜੇਕਰ ਤੁਸੀਂ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦੀ ਐਡ ਆਪਣੇ YouTube channel ਤੇ ਲਗਵਾਉਣੀ ਹੋਵੇ, ਤਾਂ ਉੱਪਰ ਦਿੱਤੇ ਨੰਬਰਾਂ ਤੇ ਆਪਣੇ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਆਪਣੇ YouTube channel ਤੇ ਬਿਲਕੁਲ ਫ੍ਰੀ ਦੇ ਵਿੱਚ ਆਪਣੀ ਐਡ ਲਵਾ ਸਕਦੇ ਹੋ ਜੀ। ਇਸ ਦਾ ਆਪਾਂ ਕੋਈ ਵੀ ਰੁਪਈਆ ਨਹੀਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਆਪਣੇ YouTube channel ਤੇ ਲਗਵਾ ਦਿੱਤੀ ਜਾਵੇਗੀ ਜੀ। ਸਭ ਤੋਂ ਪਹਿਲੀ ਗੱਡੀ ਦੀ ਆਪਾਂ ਗੱਲ ਕਰ ਲਈਏ, ਅੱਜ ਆਪਾਂ ਤੁਹਾਡੇ ਲਈ ਚਾਰ ਪੰਜ ਗੱਡੀਆਂ ਬਿਲਕੁਲ ਵਾਜਬ ਰੇਟ ਦੇ ਵਿੱਚ ਲੈ ਕੇ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲੀ ਗੱਡੀ ਦੀ ਆਪਾਂ ਗੱਲ ਕਰ ਲਈਏ, ਸਭ ਤੋਂ ਪਹਿਲੀ ਗੱਡੀ ਅਲਟੋ K ten V X I ਲੈ ਕੇ ਪਹੁੰਚ ਚੁੱਕੇ ਹਾਂ। ਦੋ ਹਜ਼ਾਰ ਚੌਦਾਂ ਮਾਡਲ ਹੈ ਇਹ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ। ਇੰਜਨ ਗੇਅਰ ਦੀ ਮਾਲਕਾਂ ਵੱਲੋਂ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਬਾਡੀ ਲਾਈਨ ਦੀ ਸਾਰੀ ਗੱਡੀ ਓਰੀਜਨਲ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਨਵੇਂ ਸ਼ੀਟ ਕਵਰ ਨੇ, ਫਲੋਰ ਮੈਟਿੰਗ ਹੋਈ ਹੈ, ਨਵੇਂ ਟਾਇਰ ਹੈ ਗੱਡੀ ਦੇ, ਨਵੀਂ ਬੈਟਰੀ ਰਖਾਈ ਹੈ ਮਾਲਕਾਂ ਨੇ। ਬਿਲਕੁਲ ਪੂਰੀ ਸਾਂਭ ਦੇ ਵਿੱਚ ਰੱਖੀ ਹੋਈ ਗੱਡੀ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਸਿਰਫ ਪਚਾਸੀ ਹਜ਼ਾਰ ਏਜੰਸੀ ਰਿਕਾਰਡ ਦੇ ਨਾਲ ਚੱਲੀ ਹੈ, ਪਚਾਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਏਜੰਸੀ ਰਿਕਾਰਡ ਦੇ ਨਾਲ ਚੱਲੀ ਹੈ, ਦੋਨੇ ਚਾਬੀਆਂ ਨਾਲ ਨੇ। ਦੋ ਹਜ਼ਾਰ ਚੌਦਾਂ ਮਾਡਲ ਹੈ ਤੇ ਮੋਗੇ ਏਰੀਏ ਦੇ ਵਿੱਚ ਗੱਡੀ ਖੜ੍ਹੀ ਹੈ ਤੇ ਮਾਲਕਾਂ ਵੱਲੋਂ ਇਸ ਦੀ ਡਿਮਾਂਡ ਰੱਖੀ ਗਈ ਹੈ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਦੋ ਲੱਖ ਤੀਹ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮੋਗੇ ਏਰੀਏ ਦੇ ਵਿੱਚ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ, ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਰੇਟ ਦੀ ਗੱਲ ਬਹਿ ਕੇ ਮੁਕਾ ਸਕਦੇ ਹੋ ਜੀ। ਹਾਲੇ ਵੀਡੀਓ ਖਤਮ ਨਹੀਂ ਹੋਈ, ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਲਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਾਂ ਤੁਹਾਡੇ ਲਈ ਵਾਜਬ ਰੇਟ ਵਾਲੀਆਂ ਗੱਡੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ, ਤਾਂ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਦੋ ਹਜ਼ਾਰ ਦਸ ਮਾਡਲ ਗੱਡੀ ਦੀ। ਅਲਟੋ L X I ਦੋ ਹਜ਼ਾਰ ਦਸ ਮਾਡਲ ਇਹ, ਤੀਹ ਤੱਕ ਗੱਡੀ ਦੀ ਪਾਸਿੰਗ ਹੋਈ ਵੀ ਹੈ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਮਾਲਕ ਵੀਰਾਂ ਵੱਲੋਂ ਇਹਦੀ ਪੂਰੀ ਫੁੱਲ ਗਾਰੰਟੀ ਦਿੱਤੀ ਗਈ ਹੈ। ਪੂਰੀ ਸੰਭਾਲ ਦੇ ਵਿੱਚ ਗੱਡੀ ਰੱਖੀ ਹੈ। ਇੰਜਨ ਗੇਅਰ ਦੀ ਮਾਲਕਾਂ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੈ। ਪੂਰੇ ਸ਼ੌਂਕੀਆ ਤੌਰ ਤੇ ਗੱਡੀ ਰੱਖੀ ਹੋਈ ਹੈ। ਨਵੇਂ ਅਲਾਏ ਤੇ ਟਾਇਰ ਲੱਗੇ ਨੇ ਕਾਰ ਦੇ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ। ਦੋ ਹਜ਼ਾਰ ਦਸ ਮਾਡਲ ਹੈ, ਤੀਹ ਤੱਕ ਪਾਸ ਹੈ ਤੇ ਭੀਖੀ ਏਰੀਏ ਦੇ ਵਿੱਚ ਇਹ ਗੱਡੀ ਖੜ੍ਹੀ ਹੈ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਅਤੇ ਰੇਟ ਇਸ ਦਾ ਰੱਖਿਆ ਗਿਆ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ। ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਭੀਖੀ ਏਰੀਏ ਦੇ ਵਿੱਚ ਜਾ ਕੇ ਤੁਸੀਂ ਗੱਡੀ ਦੇਖ ਸਕਦੇ ਹੋ ਅਤੇ ਟੈਸਟ ਡਰਾਈਵ ਲੈਣ ਤੋਂ ਬਾਅਦ ਮਾਲਕਾਂ ਨਾਲ ਫੋਨ ਤੇ ਗੱਲ ਕਰਕੇ ਰੇਟ ਦੀ ਗੱਲ ਮੁਕਾ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਕਲਾਸਿਕ ਬੁਲਟ ਦੀ। ਬਹੁਤ ਹੀ ਸਾਫ਼ ਸੁਥਰੀ ਕੰਡੀਸ਼ਨ ਦਾ ਬੁਲਟ ਹੈ ਇਹ, ਦੋ ਹਜ਼ਾਰ ਵੀਹ ਮਾਡਲ ਹੈ। ਸਿਰਫ ਇੱਕ ਹੱਥ ਚੱਲਿਆ ਮੋਟਰਸਾਈਕਲ ਆ, ਬਹੁਤ ਹੀ ਘੱਟ ਚੱਲਿਆ ਹੈ। ਕੋਈ ਵੀ ਕਮੀ ਪੇਸ਼ੀ ਮੋਟਰਸਾਈਕਲ ਦੇ ਵਿੱਚ ਨਹੀਂ ਹੈਗੀ, ਕਿਤੋਂ ਕੋਈ ਰੰਗ ਪੇਂਟ ਨਹੀਂ, ਕੋਈ ਡੈਂਟ ਨਹੀਂ, ਕੋਈ ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ, ਬਿਲਕੁਲ ਬ੍ਰੈਂਡ ਨਿਊ ਮੋਟਰਸਾਈਕਲ ਹੈ, ਬਿਲਕੁਲ ਨਵਿਆਂ ਵਰਗਾ ਪਿਆ ਹੈ। ਮੋਗੇ ਏਰੀਏ ਦੇ ਵਿੱਚ ਬੁਲਟ ਖੜਾ ਹੈ, ਦੋ ਹਜ਼ਾਰ ਵੀਹ ਮਾਡਲ ਹੈ ਅਤੇ ਰੇਟ ਇਸ ਦਾ ਰੱਖਿਆ ਗਿਆ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ। ਤਿੰਨ ਲੱਖ ਵੀਹ ਹਜ਼ਾਰ ਰੁਪਈਆ ਕੋਈ ਫਿਕਸ ਪ੍ਰਾਈਜ਼ ਨਹੀਂ ਹੈਗਾ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਮਾਲਕਾਂ ਦਾ ਕੰਟੈਕਟ ਨੰਬਰ ਕਾਲੇ ਅੱਖਰਾਂ ਦੀ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਜਾਣਕਾਰੀ ਬੁਲਟ ਦੀ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਆਪਾਂ ਤੁਹਾਡੇ ਲਈ ਟਾਟਾ ਗੋਲਡ ਦੀ ਗੱਡੀ ਲੈ ਕੇ ਪਹੁੰਚ ਚੁੱਕੇ ਹਾਂ। ਬਿਲਕੁਲ ਨਵੀਂ ਕੰਡੀਸ਼ਨ ਦੀ ਗੱਡੀ ਹੈ, ਸਿਰਫ ਵੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਦੋ ਹਜ਼ਾਰ ਤੇਈ ਮਾਡਲ ਹੈ, ਦੋ ਹਜ਼ਾਰ ਤੇਈ ਦੀ ਵੀ ਲਾਸਟ ਦੀ ਹੈ। ਸਿਰਫ ਇੱਕ ਹੱਥ ਚੱਲੀ ਹੋਈ ਗੱਡੀ ਹੈ, ਕੋਈ ਵੀ ਕਮੀ ਪੇਸ਼ੀ ਗੱਡੀ ਦੇ ਵਿੱਚ ਨਹੀਂ ਹੈਗੀ, ਬਿਲਕੁਲ ਨਵਿਆਂ ਵਰਗੀ ਪਈ ਹੈ, ਘੱਟ ਚੱਲੀ ਹੋਈ ਹੈ। ਇਸ ਦੀ ਡਿਮਾਂਡ ਰੱਖੀ ਹੈ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ। ਮਾਡਲ ਇਸ ਦਾ ਦੋ ਹਜ਼ਾਰ ਤੇਈ ਹੈ, ਪਾਸਿੰਗ ਇਸ ਦੀ ਦੋ ਹਜ਼ਾਰ ਸਤਾਈ ਦੇ ਲਾਸਟ ਤੱਕ ਪਈ ਹੈ। ਕੋਈ ਵੀ ਕਮੀ ਪੇਸ਼ੀ ਇਸ ਦੇ ਵਿੱਚ ਨਹੀਂ ਹੈਗੀ। ਅੰਮ੍ਰਿਤਸਰ ਏਰੀਏ ਦੇ ਵਿੱਚ ਗੱਡੀ ਖੜ੍ਹੀ ਹੈ। ਮਾਲਕਾਂ ਦਾ ਕੰਟੈਕਟ ਨੰਬਰ ਕਾਲੇ ਅੱਖਰਾਂ ਵਿੱਚ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਉਸ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਗੱਡੀ ਦੀ ਜਾਣਕਾਰੀ ਲੈ ਸਕਦੇ ਹੋ। ਚਾਰ ਲੱਖ ਅੱਸੀ ਹਜ਼ਾਰ ਰੁਪਈਆ ਸਿਰਫ ਇੱਕ ਵਾਰੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ ਅਤੇ ਮਾਲਕਾਂ ਦੇ ਕੰ ਫੋਨ ਤੇ ਗੱਲ ਕਰਕੇ ਤੁਸੀਂ ਗੱਡੀ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ। ਟੈਸਟ ਡਰਾਈਵ ਲੈਣ ਤੋਂ ਬਾਅਦ ਰੇਟ ਦੇ ਵਿੱਚ ਵਾਧਾ ਘਾਟਾ ਕੀਤਾ ਜਾਊਗਾ ਜੀ। ਅਤੇ ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓਆਂ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।